ਉਹ ਸਾਡਾ ਮਾਂ ਪੁੱਤਰਾਂ ਦਾ ਪਿਆਰ ਜਮਾਨਾ ਯਾਦ ਕਰੇ, ਕੋਈ ਐਸਾ ਕਰ ਉਪਕਾਰ ਲਾਲ ਫਰਿਆਦ ਕਰੇ। ਸਾਡਾ ਮਾਂ ਪੁੱਤਰਾਂ ਦਾ ਪਿਆਰ ਜਮਾਨਾ ਯਾਦ ਕਰੇ। ਜੈ ਮਾਤਾ ਦੀ, ਜੈ ਮਾਤਾ ਦੀ। ਮੈਂ ਹਾਂ ਜੀ ਤੁਹਾਡਾ ਆਪਣਾ ਮੁਕੇਸ਼ ਕੁਮਾਰ ਇਨਾਇਤ, ਸ਼ਹਿਰ ਜਲੰਧਰ ਤੋਂ, ਔਰ ਮੈਂ ਆ ਰਿਹਾ ਜੀ ਅਠਾਰਾਂ ਦਸੰਬਰ ਦਿਨ ਵੀਰਵਾਰ, ਜੈ ਮਾਤਾ ਦਸ਼ਮੇਸ਼ਵਰੀ ਕਾਲਕਾ ਮੰਦਿਰ ਤਨੂਲੀ ਦੇ ਵਿੱਚ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਤੀ ਮਾਂ ਦਾ ਵਿਸ਼ਾਲ ਜਾਗਰਣ ਬੜੀ ਹੀ ਧੂਮਧਾਮ ਨਾਲ ਕਰਵਾਇਆ ਜਾ ਰਿਹਾ। ਸੋ ਮੈਂ ਵੀ ਆਪਣੀ ਹਾਜ਼ਰੀ ਦੇਣ ਲਈ ਆ ਰਿਹਾ ਔਰ ਮੇਰੇ ਨਾਲ ਨਾਲ ਇੰਟਰਨੈਸ਼ਨਲ ਸਿੰਗਰ ਕਲੇਰ ਕੰਠ ਜੀ, ਕੰਠ ਕਲੇਰ ਜੀ, ਉਹਨਾਂ ਨੇ ਵੀ ਆਪਣੀ ਹਾਜ਼ਰੀ ਲਗਾਣੀ ਹੈ ਔਰ ਮੈਂ ਤੁਹਾਡਾ ਆਪਣਾ ਮੁਕੇਸ਼ ਇਨਾਇਤ, ਮੈਂ ਵੀ ਆਪਣੀ ਹਾਜ਼ਰੀ ਲਗਾਣੀ ਹੈ। ਸੋ ਮੈਂ ਮਾਤਾ ਗੱਦੀ ਨਸ਼ੀਨ ਮਾਤਾ ਕੋਮਲ ਦੇਵਾ ਜੀ, ਉਹਨਾਂ ਦਾ ਬੜਾ ਸ਼ੁਕਰਗੁਜ਼ਾਰ ਹਾਂ ਔਰ ਸਾਰੇ ਹੀ ਮੰਦਿਰ ਦੇ ਸੇਵਾਦਾਰ ਦਾ ਸ਼ੁਕਰਗੁਜ਼ਾਰ ਹਾਂ। ਸੋ ਆਓ ਜੀ ਮਿਲਦੇ ਹਾਂ ਪਿੰਡ ਤਨੂਲੀ, ਜੈ ਮਾਤਾ ਦਸ਼ਮੇਸ਼ਵਰੀ ਕਾਲਕਾ ਮੰਦਿਰ, ਅਠਾਰਾਂ ਦਸੰਬਰ ਦਿਨ ਵੀਰਵਾਰ। ਗਾਵਾਂਗੇ ਭਗਵਤੀ ਮਾਂ ਦੀਆਂ ਸੋਹਣੀਆਂ ਸੋਹਣੀਆਂ ਭੇਟਾਂ ਔਰ ਕਰਾਂਗੇ ਭਗਵਤੀ ਮਾਂ ਦਾ ਗੁਣਗਾਨ। ਜੈ ਮਾਤਾ ਦੀ, ਜੈ ਮਾਤਾ ਦੀ।